ਸਸ਼ੀਕਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਭ ਸਿੱਧੂ ਅੱਜ ਮੁੱਖ ਮੰਤਰੀ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਗਰਦਾਸਪੁਰ ਜਾਂ ਫਿਰ ਦੁਆਬੇ ਹਲਕੇ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਖੰਡ ਮਿਲਦਾ ਉਦਘਾਟਨ ਕੀਤਾ ਗਿਆ ਤਾਂ ਉੱਥੇ ਹੀ ਜੋ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਉਹਨਾਂ ਲੋਕਾਂ ਦਾ ਨੁਕਸਾਨ ਹੋਇਆ ਜਿਹੜੇ ਕਿ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਰੁੜ ਗਏ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਮੁਰ ਤੋਂ ਘਰ ਬਣਾਉਣ ਦੇ ਲਈ ਉਹਨਾਂ ਨੂੰ ਇੱਕ ਮਦਦ ਦਿੱਤੀ ਗਈ ਤਾਂ ਇਸ ਦੌਰਾਨ ਕੁਝ ਸਿਆਸੀ ਪੱਖ ਵੀ ਨਜ਼ਰ ਆਏ ਸੋ ਉਹਨਾਂ ਨੇ ਸਿੱਧੇ ਤੌਰ ਤੇ ਜਿਹੜੇ ਭਾਜਪਾ ਦੇ ਪੰਜਾਬ ਦੇ ਵਿੱਚ ਵੱਡੇ ਲੀਡਰ ਨੇ ਉਹਨਾਂ ਨੂੰ ਨਾਮ ਲੈ ਕੇ ਇਹ ਕਿਹਾ ਕਿ 1600 ਕਰੋੜ ਰੁਪਏ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਐਲਾਨੇ ਗਏ ਸੀ ਤੁਸੀਂ ਉਹ ਲਿਆਉਣ ਦੀ ਖੇਚਲ ਕਰੋ ਬਕਾਇਦਾ ਕਿ ਇੱਥੇ ਬੈਠ ਕੇ ਪੰਜਾਬ ਸਰਕਾਰ ਦੇ ਉੱਤੇ ਤੁਸੀਂ ਲਗਾਤਾਰ ਤੰਜ ਕੱਸ ਰਹੇ ਹੋ ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀਆਂ ਦੇ ਨਾਲ ਜੁੜੇ ਹੋਰ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕੀਤੀ ਤੇ ਨਾਲ ਹੀ ਭਾਜਪਾ ਨੂੰ ਉਹਨਾਂ ਨੇ ਬਹੁਤ ਕਰੜੇ ਹੱਥੀ ਲਿਆ ਕੀ ਕੁਝ ਕਹਿਣਾ ਉਹਨਾਂ ਦਾ ਆਓ ਸੁਣਦੇ ਹਾਂ ਦੇਖੋ ਜੀ ਜਿੰਨਾਂ ਨੁਕਸ ਕੱਢਣਾ ਉਹ ਤਾਂ ਕੱਢਣੇ ਕੱਢਣਾ ਉਹਨਾਂ ਨੇ ਤਾਂ ਉਹ ਤਾਂ ਐਸੇ ਕੰਮਤੀ ਹੁੰਦੇ ਨੇ ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ ਜਦੋਂ ਅਸੀਂ ਕਹਿੰਤਾ ਕਿ ਜੀ ਦਾ ਖੇਤ ਉਹਦੀ ਰੇਤ ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ ਜਦਕਿ ਹਾਈਕ ਮਨਜੋ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚਕਾਓ ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਉਹਨਾਂ ਨੂੰ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਔਰ ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ ਤੁਹਾਡੇ ਕੈ ਹੈਨਾ ਉਹ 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 ਆ ਜਾਂਦੇ ਸੀ ਆ ਕੇ ਪਜਾਮੇ ਟੰਕੇ ਹੜਾਂ ਚ ਦੇਖ ਕੇ ਉੱਥੇ ਬਾਅਦ ਚ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ ਪਤਾ ਨਹੀਂ ਕੀ ਦੱਸਿਆ ਹਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ オリジナル ਨੇ ਆਰਗੈਨਿਕ ਨੇ ਬੀਜੇਪੀ ਦੇ ਬਾਕੀ ਜਿਹੜੀ ਕਾਂਗਰਸ ਤੋਂ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ ਮਨਪ੍ਰੀਤ ਬਾਦਲ ਫਤੇਜੰਗ ਬਾਜਵਾ ਹੈਨਾ ਤੇ ਜਿੰਨੇ ਵੀ ਜਾਖੜ ਸਾਹਿਬ ਵੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਤੇ ਪ੍ਰਧਾਨ ਮੰਤਰੀ ਜੀ ਉਹੀ ਦਵਾ ਦਿਓ ਜੀ ਤੁਸੀਂ ਬਾਕੀ ਬਾਅਦ 'ਚ ਦੇਖ ਲਾਂਗੇ ਜੀ ਸਮਝਾ ਰਿਹਾ ਜੀ ਮਾਈਨਿੰਗ ਬੜੇ ਮਿੱਟੀ ਕੱਢਣ ਦੇ ਦਵਾ ਦੇ ਮਾਈਨਿੰਗ ਹੋ ਰਹੀ ਹੈ ਨਿਕਲ ਦੇ ਰਹੇ ਹਾਂ ਜੀ ਪਟੇ ਜਾ ਰਹੇ ਨੇ ਅਸ਼ਵਨੀ ਸ਼ਰਮਨ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ ਕੋਈ ਹੋਰ ਗੱਲ ਕਰੋ ਵਧੀਆ ਗੱਲ ਇੱਕ ਪੋਰਟਲ ਚੱਲਦੀ ਹੈ ਇਹ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ ਹਾਂਜੀ ਇੱਕ ਪੋਰਟਲ ਚੱਲਦੀ ਸੀਐਮ ਪੋਰਟਲ ਚੱਲਦੀ ਨੇ ਹਾਂਜੀ ਉਹ ਤੇ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ ਪਰ ਦੋ-ਦੋ ਮਹੀਨੇ ਲੱਗੇ ਕੋਈ ਕਾਰਵਾਈ ਨਹੀਂ ਨਹੀਂ ਜੀ ਹੁੰਦੀ ਹੈ ਜੀ ਕਰ ਉਹ ਮੇਰੇ ਕੋਲੇ ਆਉਂਦੀਆਂ ਨੇ ਜੀ ਤੁਹਾਡੀ ਹੋ ਸਕਦੀ ਹੈ ਪਰਸਨਲ ਕੋਈ ਨਿੱਜੀ ਹੋ ਸਕਦੇ ਮੈਨੂੰ ਦੱਸ ਦਿਓ ਕੋਈ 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 ਗੱਲ ਨਹੀਂ ਹੋ ਜੂਗੀ ਪਹਿਲਾਂ ਪਹਿਲਾਂ ਮੈਨੂੰ ਦੱਸੋ ਅਸ਼ਵਨੀ ਸ਼ਰਮਨ ਜੀ ਇਹ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣ ਉਹਨਾਂ ਨੇ ਫੇ ਮੈਂ ਜਿੰਨੇ ਚਿਰ ਥੋੜੇ ਸਵਾਲ ਨਹੀਂ ਮੁੱਕਦੇ ਮਾਨਾ ਚਿਰ ਇੱਥੇ ਬੋਲ ਕੇ ਜਾਊਂਗਾ ਅਸ਼ਵੀਰ ਸ਼ਰਮਣ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਗਿਆਤ ਪਾਓ ਤੁਸੀਂ ਕਦੇ ਵਾਸਤੇ ਫਿਰਦੇ ਇੱਥੇ ਗੁਰਦਾਸਪੁਰ ਮੈਡੀਕਲ ਕਿਥੋਂ ਬੜਾ ਪਿੱਛੇ ਆ ਜੀ ਅੱਜ بڑے ਮੰਤਰੀ ਹੋਏ بڑے ਵੱਡੇ ਵੱਡੇ ਆਏ ਪਰ ਗੁਰਦਾਸਪੁਰ ਅੱਜ ਵੀ ਜਦੋਂ ਅਮਰਜੰਤੀ ਦੰਦੀ ਅੰਮਰਤ ਕੱਲ ਗੁਰਦਾਸਪੁਰ ਨੇ ਜੀ ਪੰਜਾਬ ਦੇ ਇਹਨਾਂ ਨੇ ਬੇੜਾ ਘਰ ਕੀਤਾ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਜਿੰਨੇ ਜਿੰਨੀ ਵਾਰ ਵੀ ਐਨਕਾਲੀਦਾਰ ਭਾਜੀਪੀ ਵੀ ਆਈ ਹੈ ਇਕੱਠੇ ਭਾਜੀਪੀ ਨੇ ਕੱਲੇ ਵੀ ਲੜਕੇ ਦੇਖਿਆ ਹੈ ਸੈਂਟਰ ਚ ਭਾਜੀਪੀ ਐਸ ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ ਦੱਸੋ ਕਿਹੜਾ ਕੰਮ ਹੈ ਸਕੂਲ ਇਹਨਾਂ ਨੇ ਪੱਠਾ ਬਿਠਾਇਆ ਹੋਇਆ ਸੀ ਹਸਪਤਾਲ ਇਹਨਾਂ ਨੇ ਪੱਠਾ ਬਿਠਾਇਆ ਹੋਇਆ ਸੀ ਟੋਲ ਪਲਾਜ਼ੇ ਲਾਏ ਹੋਏ ਸੀ ਕੋਈ ਕੰਮ ਨਹੀਂ ਹੋਇਆ ਸੀ ਹੁਣ ਆ ਇਸ ਵਕਤ ਪੰਜਾਬ ਸਰਕਾਰ ਜਿਹੜੀ ਇਹ ਕੰਮ ਕਰ ਰਹੀ ਹੈ ਜਿਦੇ ਵਿੱਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ ਜਿਦੇ ਵਿੱਚ ਟੋਲ ਪਲਾਜ਼ੇ 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ 6263 ਲੱਖ ਰੁਪਏ ਪਰ ਡੇ ਬਚਦਾ ਜੀ ਲੋਕਾਂ ਦਾ ਉਹ ਬੰਦ ਹੋ ਗਏ ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ ਪਰ ਚਲੀ ਜਾਂਦੇ ਸੀ ਅਸੀਂ ਬੰਦ ਕਰਤੇ ਆ ਕੇ ਹੈ ਜੀ ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1 ਸੜਕ ਸੁਰੱਖਿਆ ਦੇ ਵਿੱਚ ਨੰਬਰ 1 ਹੋਰ ਸੂਬੇ ਵੀ ਸਾਥੋਂ ਚੇਕ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ ਠੀਕ ਹੈ ਨਾ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ ਇਹ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ ਤੇ ਉੱਥੋਂ ਬਿਜਲੀ ਫਾਇਦਾ ਹੋ ਰਹੀ ਹੈ ਡੈਮਾਂ ਦੇ ਵਿੱਚ ਅਸੀਂ ਮੈਂ ਹੁਣ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਏ ਹਾਂ ਕਿ BBMP ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ ਅਸੀਂ ਪੰਜਾਬ ਦਾ ਹੱਕ ਹੈ ਉੱਥੇ BBMP ਤੇ ਉਹ ਪੰਜਾਬ ਦੀ ਹੈ ਚੰਡੀਗੜ੍ਹ ਦਾ ਮੁੱਦਾ ਉਹਦੇ ਵਿੱਚ ਮੈਂ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ ਕਿਉਂਕਿ ਇਹ ਪੰਜਾਬ ਦੇ ਹੱਕ ਰਾਖਮੇ ਨੇ ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ ਪੰਜਾਬ ਸਰਕਾਰ ਨਾਲ ਖੜਦੀ ਹੈ ਜਿਹੜੀ ਘਟਨਾ ਵਾਪਰੀ ਆ ਗਈ ਮਤਭਾਗੀ ਘਟਨਾ ਵਾਪਰੀ ਜਿਹੜੇ ਘਰ ਦੇ ਵਿੱਚ ਹੋਤੀ ਕੋਈ ਦੇਖੋ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਕਨੌਣੇ ਜੁਰਮਾਂ ਲਈ ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਛੇਤੀ ਹੋ ਸਕੇ ਦਾ ਫਾਸਟ ਟਰੈਕ ਤੇ ਲੈ ਕੇ ਜਲਦ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦੇ ਸਾਡੇ ਸਾਮੇ ਇੱਕ ਹੈਲਥ ਪੁਆਇੰਟ ਵੀ ਨਾ ਪ੍ਰੋਬਲਮ ਹੈ ਕਾਰਡੀਓਲੋਜੀ ਤੇ ਨੈਰੋਲੋਜੀ ਦੇ ਨੈਰੋਲੋਜੀ ਦੇ ਡਾਕਟਰ ਨਹੀਂ ਹੈਗੇ ਤੇ ਉਹਨਾਂ ਵਿੱਚ ਨਹੀਂ ਅੱਥੇ ਹੈਗੇ ਡਿਊਰਨ ਸਰਜਨ ਨਹੀਂ ਹੈਗੇ ਸਾਨੂੰ ਇਹ ਬਹੁਤ ਪ੍ਰੋਬਲਮ ਆ ਰਹੀ ਹੈ ਉਹਨਾਂ ਨਾਲ ਦਿਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ ਵੱਜ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਨੇ ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ ਪੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ ਪਰ ਤੁਹਾਨੂੰ 2 ਸਾਲ ਘਟੋਕਾ ਟੇਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਊ ਚਾਹੇ ਟੀਚਰ ਚਾਹੇ ਉਹ ਡਾਕਟਰ ਖਾਸ ਤੌਰ ਤੇ ਸੇਵਾ ਮਾਜਾ ਜਿਹੜੀ ਜਰੂਰੀ ਸਵਾਮਾਨ ਨੇ ਉਹ ਉਹਨਾਂ ਦੇ ਮਾਮਲੇ ਚ ਮੈਡੀਕਲ ਕਿਹਾ ਕਿ ਮੈਡੀਕਲ ਹਸਪੀਟਲ ਬਰਦਾਸਤ ਤੋਂ ਵੱਡਾ ਮਿਲੇਗਾ ਕਿਉਂਕਿ ਬਹੁਤ ਪ੍ਰੋਬਲਮਾਂ ਦਾ ਦਰਦਸਤ ਹੁੰਦਾ ਤੁਸੀਂ ਸਵਾਲ ਬਹੁਤ ਵਧੀਆ ਨੇ ਤੁਸੀਂ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰੋ ਬਹੁਤ ਕੁਝ ਪੰਜਾਬ ਦੇ ਵਿੱਚ ਗੱਡੀ ਲਈ ਤੇ ਵਿਕਾਸ ਵਾਲੀ ਜਿਹੜੀ ਹੈ ਚੜ ਵੀ ਗਈ ਹੈ ਤੇ ਤੇਜ਼ ਵੀ ਹੋ ਰਹੀ ਹੈ ਸਪੀਡ ਉਹਦੀ ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੀਆਂ ਬਾਰਡਰ ਏਰੀਆ ਖਾਸ ਤੌਰ ਤੇ ਸਾਡੇ ਜਿਵੇਂ ਤਰਨਤਾਰਨ ਦੇ ਵਿੱਚ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ ਬੜੀ ਲੋਕਾਂ ਨੇ ਮੰਗ ਕੀਤੀ ਬਾਈ ਇਲੈਕਸ਼ਨ 'ਚ ਤੇ ਅਸੀਂ ਕੁੜੀਆਂ ਦੇ ਕਾਲਜ ਦਾ ਵੀ ਜਿਹੜਾ ਉੱਥੇ ਫਾਈਲਾਂ ਤਿਆਰ ਹੋ ਰਹੀਆਂ ਨੇ ਹੁਣ ਤੇ ਜਿਹੜਾ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਓਵਰ ਬ੍ਰਿਜ ਸੀਗਾ ਜਿਹੜਾ ਜੰਡੇ ਵਾਲਾ ਗੁਰੂ ਨੂੰ ਟਰੈਕ ਜਾਂਦਾ ਫਟਕ ਕਹਿੰਦੇ ਜੰਡੇ ਵਾਲਾ ਗੁਰੂ ਵਾਲਾ ਫਟਕ ਕਹਿੰਦੇ ਪੂਰਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸੀ ਉਹ ਵੀ ਬਣ ਰਿਹਾ ਜੀ 2024 ਦੇ 2024 ਦੇ 10 ਮਹੀਨੇ 15 ਤਰੀਕ ਨੂੰ ਇੱਕ ਬਾਰਾ ਸਾਲ ਦੀ ਪੁਰੀ ਨਾਲ ਗਰਦਾਸਪੁਰ ਕਿਸ ਪਰ ਗਲਤ ਹਰਕਤ ਕੀਤੀ ਗਈ ਚਾਰ ਮਿੰਟਾਂ ਨੇ ਤੇ ਗਰਦਾਸਪੁਰ ਪ੍ਰਸ਼ਾਸਨ ਨੇ ਅਜੇ ਕੋਈ ਕਾਰਵਾਈ ਉਹਨਾਂ ਦੇ ਪੱਲੇ ਕਿਹੋ ਜਿਹਾ ਸੌਣਾ ਤਾਂ ਪੱਟਾ ਹੋ ਚੁੱਕਾ ਹੈ ਮੈਂ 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 ਇਹਦੇ ਬਾਰੇ ਮੈਂ ਮੈਂ ਇਹਦੇ ਬਾਰੇ ਪਤਾ ਕਰ ਲੈਣਾ ਸੀ ਆਹ ਪ੍ਰੋਗਰਾਮ ਕਰਾਇਆ ਗਿਆ ਤੇ ਬਹੁਤ ਸਾਲਾਂ ਤੋਂ ਅਮਨ ਲੋੜਾ ਜੀ ਨੇ ਪੀਸੀ ਨਾਲ ਕਿਹਾ ਜੀ ਪੀਐਮ ਸਾਹਿਬ ਨੂੰ ਸੱਜਾ ਹੀ ਲਗਾਇਆ ਪਾਏ ਨਹੀਂ ਉਹਨਾਂ ਮਰਜ਼ੀ 'ਚ ਹੋਣਾ ਸੀ ਐ ਤੱਕੇ ਨਾਤ ਲਿਆ ਨਹੀਂ ਸਾਡੇ ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀ ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕੋਈ ਆਉਣ ਜਾਂ ਨਾ ਆਉਣ ਜਾਂ ਉਹਨਾਂ ਦੀ ਸ਼ਰਧਾ ਕਿੰਨੀ ਹੈ ਉਸ ਉਸ ਪ੍ਰਤੀ ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀਕ ਸ਼ਰਧਾ ਹੈ ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਹਾਜੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ ਹਾਜੇ ਚੱਲਦੇ ਰਹਿਣਗੇ ਚਾਹੇ ਲਾਈਟਿੰਗ ਸਾਊਂਡ ਹੈ ਚਾਹੇ ਉਹ ਵਿਧਾਨ ਸਭਾ 'ਚ ਮੌਕ ਸੈਸ਼ਨ ਹੋ ਰਿਹਾ ਸਟੂਡੈਂਟਸ ਦਾ ਤੇ ਨਾਲ ਨਾਲ ਟੈਂਪਰਸਿਟੀ ਵੀ ਉੱਥੇ ਰਹਿਣਗੇ ਤੇ ਜਦੋਂ ਵੀ ਜਿੰਨੀ ਵੀ ਸ੍ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ ਉਹ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਹੈ ਤੇ ਉਧਰ ਇਸ ਮੌਕੇ ਮੁੱਖ ਮੰਤਰੀ ਮਾਨ ਹੁਣਾਂ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਗੰਨੇ ਦੇ ਭਾਅ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਅਦਾ ਕੀਤਾ ਗਿਆ 1416 ਰੁਪਏ ਪ੍ਰਤੀ ਕੁਆਂਟਲ ਹੈ ਜਿਹੜਾ ਉਹ ਭਾਅ ਰੱਖਿਆ ਗਿਆ ਜੋ ਕਿ ਪੂਰੇ ਦੇਸ਼ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਹੈ ਸੋ ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਨੇ डाउनलोड करो सा एप एंड्रॉइड या आईओ एस रोकूमजो फायर टीवी टीवी देख सकते हो लाइव स्ट्रीमिंग डब्ल्यू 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 डॉट ग्लोबल